ਸਤਿ ਸ਼੍ਰੀ ਅਕਾਲ ਜੀ।
ਬਹੁਤ ਆ ਮੀਂਹ ਫਿਰ ਹੈ।
ਮੀਂਹ ਮੀਂਹ ਨਾ ਝੱਟ ਲਾਈ ਪੂਰੀ ਹੁਣ, ਯਾਨੀ ਉਨਾ ਨਹੀਂ ਹੈਗਾ, ਮੈਂ ਰੋਪੜ ਵੀ ਜ਼ਿਆਦਾ ਪਿਆ ਹੁਣ, ਇੱਧਰ ਘੋਰਦਾ ਰਿਹਾ।
ਬਹੁਤ ਬਹੁਤ ਮੀਂਹ ਪਿਆ ਅੰਨਾ, ਵਾਧੂ ਮੀਂਹ ਪਿਆ।
ਹੈ ਤੂਥੀ ਦਾ।
ਹੂੰ।
ਅੱਛਾ ਜੀ, ਠੀਕ ਹੈ।
ਮੈਚ ਤਾਂ ਕੈ ਮੈਚ ਕੈਂਸਲ।
ਮੰਡੀ 'ਚ?
ਮੰਡੀ ਉੱਥੇ ਕੁ- ਕੁੱਟਲੇ ਦਾ। ਮੰਡੀ ਦੇ ਨਾਲੇ ਆ।
ਅੱਛਾ, ਕੋਟਲੇ ਤੇ ਫਿਰ ਗਿੱਲਾ ਹੋ ਗਿਆ ਗਰਾਊਂਡ ਉੱਧਰ।
ਇਹ ਘੰਟਾ, ਇੱਕ ਘੰਟਾ ਹੋ ਗਿਆ ਸਾਨੂੰ ਮੀਂਹ ਦੇਖਦਿਆਂ ਨੂੰ।
ਆਹ ਮੀਂਹ ਮੈਨੂੰ ਮਾਰਿਆ ਵੀ।
ਇੱਕ ਘੰਟਾ ਮੀਂਹ ਪੈਂਦਾ ਰਿਹਾ ਪੂਰਾ।
ਅੱਛਾ ਜੀ, ਫੇਰ ਆਹ ਆਪਣੇ ਉਰੇ ਘੱਟ ਆ, ਉੱਥੇ ਜ਼ਿਆਦਾ, ਉਹ ਦੂਏ ਖੇਤ ਕੋਲ ਉਹ ਟੱਪਰੇ ਕਿ ਨਹੀਂ ਤੇ ਜ਼ਿਆਦਾ ਹੈ।
ਦੇ ਇੱਕ ਘੰਟਾ। ਅੱਛਾ।
ਆ ਮੌਜਲੀ ਪਰ ਮੈਂ ਕਹਿੰਦਾ ਹੁਣੇ ਨਹੀਂ ਨਦੀ ਦੇ ਪਾਰ ਚੱਲਣਾ ਚਾਹੀਦਾ। ਹਸਵੀਰ ਇਹ ਗਏ ਵੇ ਕਰਾਉਣ ਮੌਜਲੀ ਪਰ।
ਉਧਰ ਹੋਣਾ ਨਹੀਂ।
ਹੋਣਾ ਨਹੀਂ ਤਾਂ ਹੀ ਹੁਣ ਤਾਂ ਹੀ ਆ
ਆ ਮੈਨੂੰ ਫੋਨ ਆਇਆ ਤਾਂ ਉਹ ਕਹਿੰਦਾ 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 ਮੀਂਹ ਜਿਹਾ ਆ ਗਿਆ, ਮੈਨੂੰ ਐ ਕਹਿੰਦਾ ਹਲੇ।
ਕਦ ਹੁਣ
ਹਾਂ, ਮੈਂ ਉੱਥੇ ਆਇਆ ਹਲੇ ਮਾੜਾ ਮੋਟਾ ਹੋਣਾ।
ਫਿਰ ਮਾੜਾ ਮੋਟਾ ਗਿਰੀਆਂ ਹੋਣੀਆਂ ਕਿਣੀਆਂ।
ਮੈਂ ਤਾਂ ਹੀ ਫਿਰ
ਹਾਂ, ਮਾੜੇ ਮੋਟੇ ਕਿਣੀਆਂ ਗਿਰੀਆਂ ਹੋਣਗੀਆਂ ਉੱਥੇ। ਜਿਹੜੀ ਇੱਥੇ ਸੋਹਣਾ ਛਿੜਕ ਆਉਂਦਾ, ਇੱਧਰ ਤਾਂ ਚੱਲਣਾ ਹੀ ਰਿਹਾ, ਇੱਥੇ ਤੇ ਆਹੀ ਬੱਦਲ ਐ ਘੁੰਮ ਗਿਆ ਫਿਰ।
ਧੁੱਪਾਂ 'ਚ ਪਈ ਜਾਂਦਾ ਨਾਲੇ।
ਹੋਰ ਧੁੱਪਾਂ ਨਿਕਲੀ ਵੀ, ਹੁਣ ਦੇਖੀ ਅੱਗ ਲੱਗ ਗਈ ਬਸ।
ਛੋਟੀ ਮੋਟੀ ਉਹ ਉਹ ਬ- ਬ- ਬਦਲੀ ਜੀ ਬਰਸੀ ਜਾਂਦੀ ਬਸ।
ਉਹੀ ਮਾੜਾ ਜਿਹਾ ਚੜਿਆ ਤਾਂ ਇੱਥੇ ਜਿਹੜੇ ਚੜਿਆ ਰੋਪੜ ਦੇ ਮਾੜਾ ਇੱਧਰ ਘੋਰਿਆ, ਇੱਥੇ ਤਾਂ ਥੋੜਾ ਜਿਹਾ ਪਿਆ ਬਸ, ਹੁਣ ਅੱਗ ਲੱਗ ਜਾਣੀ ਦੇਖੀ ਤੂੰ।
ਲੱਗਣੀ ਧੁੱਪ ਨੇ ਆ ਕੇ ਹੋਰ।
ਬਸ ਧੁੱਪ ਨਿਕਲਣੀ ਹੁਣ ਦੇਖੀ ਤੂੰ, ਖੋਹੀ ਲੱਗ ਜਾਣੀ ਸਾਲੀ ਅੱਗ ਆਈ ਚਲੀ ਵੀ ਨਿਕਲਣੀ ਧੁੱਪ। ਹੂੰ।
ਧੁੱਪਾਂ ਹੇਠਾਂ ਪਾਣੀ ਪੈ ਪੈ ਕੇ ਗੁਣਾ ਦੋ ਹੋ ਜਾਂਦੀ ਫਿਰ।
ਹੋਰ ਤੇਰਾ ਅਸੀਂ ਤਾਂ ਉੱਥੇ ਬੈਠ ਕੇ ਮੀਂਹ ਨੇ ਘੇਰ ਲਿਆ, ਗਿਆ ਤਾਂ ਮੈਂ ਕੱਖੇ ਵੱਢਣ ਤਾਂ ਮੈਂ ਵੱਢ ਲਵਾਂ ਫਟਾਫਟ ਮੀਂਹ ਦੇ ਪਹਿਲਾਂ। ਜਾਂ ਮੋਟਰ ਪਰੇ ਗਿਆ, ਉੱਥੇ ਦੋ ਦਿਨ ਹੋਰ ਬੈਠੇ ਤੇ ਗਏ ਵੇ।
ਕੌਣ?
ਮੀਂਹ ਨੇ ਘੇਰੇ ਵੇ ਮੰਡ ਦੇ ਹੀ।
ਅੱਛਾ।
ਕਾਲਾ ਆ ਗਿਆ ਭੌਲੀਆ, ਉਹ ਵੀ ਘੇਰ ਲਿਆ, ਉਹ ਵੀ ਉੱਥੇ ਵੜ ਗਿਆ। ਹੁਣ ਨਿਕਲ ਕੇ ਗਏ ਆ, ਰਸਤਾ ਹੋਊਗਾ ਗਿੱਲਾ ਹੁਣ, ਚਿਕੜੀ ਸਾਲੀ, ਮੋਟਰਸਾਈਕਲ ਵੀ ਤੇਰੇ ਕੋਲ, ਸਾਈਕਲ ਹੈ।
ਰਸਤਾ ਬਹੁਤ ਪੱਕੀ ਕਰਦਾ, ਤੰਗ ਬਹੁਤ ਕਰਦਾ ਰਸਤਾ। ਰਸਤਾ ਬਹੁਤ ਤੰਗ ਕਰਦਾ।
ਤਿਲਕਣ ਹੋ ਗਈ, ਤਿਲਕਣ ਤਿਲਕਣ,
ਪੈਦਲ ਨਹੀਂ, ਪੈਦਲ ਤੁਰ ਹੁੰਦਾ ਹਲੇ, ਚੱਪਲਾਂ ਆ ਕੇ ਤੁਰ ਨਹੀਂ ਹੁੰਦਾ।
ਹਾਂ ਹਾਂ ਤਿਲਕਣ ਹੋ ਗਈ।
ਪੈਦਲ ਕੰਮ ਠੀਕ ਆ।
ਇਹਦਾ ਸਾਲੀ ਪੱਕੀ ਸੜਕ ਬਣਨੀ ਚਾਹੀਦੀ ਆ ਅੱਗੇ।
ਪੱਕੀ ਚਾਹੀਦੀ ਹੈ ਜੀ।
ਇਹ ਪੱਕੀ ਬਣ ਜਵੇ ਨਾ, ਬਹੁਤ ਵਧੀਆ ਹੈ।
ਜੇ ਮੀਂਹ ਪੈ ਗਿਆ ਤੂੰ ਐਂ ਦੇਖ ਲੈ ਵੀ ਜਾਂ ਚੱਪਲਾਂ ਨਹੀਂ ਪਾ ਸਕਦਾ ਤੂੰ, ਨੰਗੇ ਪੈ ਜਾਣਾ ਪੈਂਦਾ ਤੈਨੂੰ।
ਹੋਰ ਹਰੇਕ ਐਮ ਐਲ ਏ ਕਹਿ ਦਿੰਦਾ ਸੀ ਬਣਾਉਂਗੀ ਬਣਾਉਂਗੀ। ਦਸ ਸਾਲ ਚੰਨੀ ਲਾ ਗਿਆ ਉਰੇ, ਦਸ ਸਾਲ ਲਾ ਗਿਆ,
ਪੰਦਰਾਂ ਹੀ ਲੱਗ ਚੰਨੀ ਦਾ।
ਪੰਦਰਾਂ ਪੰਦਰਾਂ ਹੀ ਲਾ ਗਿਆ ਆ, ਪੰਜ ਹੁਣ ਆਮ ਵਾਲੇ ਨੂੰ ਹੋ ਗਏ।
ਹੂੰ।
ਸਤਵੰਤ ਕੌਰ ਨੂੰ ਤਾਂ ਪਤਾ ਨਹੀਂ ਕਿੰਨੇ ਕੁ ਚਿਰੇ ਹੋ ਗਿਆ ਤਾਂ ਉਰੇ ਬਣਦੀ ਨੂੰ, ਸੜਕ ਨਹੀਂ ਪੱਕੀ ਹੋਈ। ਹਾਂ,
ਇਹ ਨਹੀਂ ਹੋਣੀ ਹੈਗੀ।
ਉਹ ਤੇ ਪਹਿਲਾਂ ਪੱਕੀ ਹੁੰਦੀ ਸੀ ਉਰੇ, ਉਹ ਘਰ ਤੱਕੜੀ ਦੀ ਸੀਟ ਪੱਕੀ ਹੁੰਦੀ ਸੀ ਇਹ ਆਪਣੀ ਚਮਕੌਰ ਵਾਲੀ।
ਹੂੰ।
ਬਹੁਤ ਚਿਰ ਲਾ ਗਈ, ਸੜਕ ਨਹੀਂ ਕੋਈ ਪੱਕੀ ਹੋਈ ਇੱਧਰ ਨੂੰ।
ਚ- ਚੰਨੀ ਵੀ ਲਾ ਗਿਆ ਪੰਦਰਾਂ ਸਾਲ, ਤਿੰਨ ਤਿੰਨ ਵਾਰ ਬਣਿਆ ਉਰੇ ਤੇ।
ਚੰਨੀ ਵੀ ਹਾਂ ਤਿੰਨ ਸਾਲ ਉਰੇ ਬਣ ਲਿਆ।
ਤਿੰਨ ਵਾਰ ਬਣਿਆ, ਇੱਕ ਵਾਰ ਆਜ਼ਾਦ, ਦੋ ਵਾਰ ਪਾਰਟੀ ਵੱਲ ਤੇ।
ਹਾਂ, ਪਹਿਲੀ ਵਾਰ ਯਾਦ ਬਣਿਆ ਤਾਂ ਇਹ, ਜਾਂ ਖੜਾ ਹੀ ਖੜਾ ਤਾ
ਹੂੰ।
ਜਾਂ ਯਾਦ ਬਣਿਆ ਤਾ, ਮੈਂ ਉਹਦੇ ਬਾਅਦ ਫਿਰ ਪੈਰ ਜਮਾ ਗਿਆ ਤਾ ਇਹ।
ਆਹੋ, ਆਮ ਆਦਮੀ ਪਾਰਟੀ ਨੇ ਤੋੜਤਾ। ਮੈਂ ਗਾਹਾਂ ਨੂੰ ਫਿਰ ਆ ਜਾਣਾ ਹੁਣ।
ਉਹ ਥੋੜਾ ਟੁੱਟਾ ਟੁੱਟੇ ਦਾ ਸੀ
ਇਹ ਗਾਹਾਂ ਨੂੰ ਜੇ ਮਤਲਬ ਵੀ ਉਹ ਆ ਗਿਆ ਫਿਰ ਮੰਨ ਜਾਣਾ ਉਹਨੇ।
ਬਣ ਜੂਗਾ, ਬਣ ਜਾਣਾ ਉਹਨੇ। ਉਹ ਕੰਮ ਨਹੀਂ ਨਾ ਹੋਇਆ ਆਪਣੇ ਇਲਾਕੇ ਦਾ ਬਾਈ, ਕੰਮ ਹੋਣਾ ਚਾਹੀਦਾ।
ਚਮਕੌਰ ਦੀ ਸੀਟ ਤਾਂ ਪੱਕੀ ਉਹਦੀ। ਕੁਝ ਵੀ ਨਹੀਂ ਹੋਇਆ, ਕ- ਕੰਮ ਸੋਚਿਆ ਵੀ ਨਹੀਂ ਕਿਸੇ ਨੇ।
ਫੇਰ
ਕੰਮ ਨੌ ਵੀ ਲੱਤਾ, ਪਿੰਡ ਦਾ ਤਾਂ ਪਤਾ ਨਹੀਂ ਐਮਐਲਏ ਨੂੰ ਵੀ ਪਿੰਡ ਕਿਹੜਾ ਪਿੰਡ ਆ ਇਹ,
ਹਾਂ ਕਿਹੜਾ ਪਿੰਡ ਹੈ, ਉਹੀ ਗੱਲ ਹੈ ਨਾ, ਕੰਮ ਹੋਵੇ ਬੰਦਾ ਫਿਰ ਆਪੇ ਵੋਟਾਂ ਪਾਉਂਦਾ।
ਕਾਹਦਾ ਐਮਐਲਏ ਆ।
ਉਹੀ ਗੱਲ ਹੈ, ਸਾਡੇ ਖਾਤਰ ਤਾਂ ਆਮ ਬੰਦਾ ਬਸ।
ਹੂੰ।
ਜੇ ਜੀ ਅਸੀਂ ਫਿਰਦੇ ਹੋ ਜਾਓ ਫਿਰਦਾ ਅਣਜਾਣ
ਅਣਜਾਣ ਜਿਹਨੂੰ ਜਿਹੜੇ ਸਾਨੂੰ ਸਾਨੂੰ ਜਾਣਦਾ ਨਾ ਅਸੀਂ ਉਹਨੂੰ ਜਾਣਦੇ, ਆਹ ਕੰਮ ਆ।
ਉਹਨਾਂ ਦਾ ਠੀਕ ਹੈ ਗੱਲ, ਇਹ ਮੈਂ ਗੱਲ ਕੋ ਹੈ ਬੰਦੇ ਦਾ ਇਲਾਕੇ ਦਾ ਕੰਮ ਹੋਣਾ ਚਾਹੀਦਾ ਐਮ ਐਲ ਏ ਦਾ। ਹਾਂ ਕੁਝ ਨਹੀਂ ਹੋਇਆ ਗਿਆ ਬਸ ਪੰਜ ਹੀ ਸਰਪੰਚ ਦੀਆਂ ਵੋਟਾਂ ਪਹਿਲਾਂ ਹੀ ਤੋੜ ਕੇ ਰੱਖਤੀਆਂ। ਜਿਹੜੇ ਕੰਮ ਨੂੰ ਕਹੇ ਸਾਡੇ ਜੀ ਹੁਣ ਸਾਡੇ ਕੋਲ ਤਾਂ ਹੈ ਨਹੀਂ ਇਹਦਾ ਅਧਿਕਾਰ।
ਹੂੰ ਹੂੰ
ਉਹ ਛੇ ਮਹੀਨੇ ਮੈਂ ਚਾਰ ਮਹੀਨੇ ਹੋ ਗਏ ਟੁੱਟੀ ਨੂੰ ਪੰਚਾਇਤਾਂ ਜੀਆਂ, ਤਿੰਨ ਚਾਰ ਮਹੀਨੇ ਹੋ ਗਏ।
ਆਹੋ ਹੂੰ
ਅਜਾ ਨੌ ਨਾ ਥੇ ਨਾ ਸਾਨੂੰ ਵੋਟਾਂ ਦਾ ਦੱਸ ਕਿਆ ਕੰਮ ਕਿਆ ਪਕਾ ਪਿੰਡਾਂ ਦਾ ਬਣਨਾ ਕਿ ਕੁਝ ਵੀ ਨਹੀਂ ਬਣਨਾ ਹੈ।
ਆ ਚੱਲੀ ਜਾਣਾ ਹੈ, ਉਹ ਚੱਲੀ ਜਾਣੇ ਕੰਮ ਇਹਦਾ।
ਲੈ ਚੱਲੀ ਵਾਹ ਜਾਣੇ ਕੁਝ ਨਹੀਂ ਬਣਨਾ ਗਾ।
ਇਹਦਾ ਆਪਣੀ ਚੀਜ਼ ਆਪੇ ਸਵਾਰਨੀ ਪੈਣੀ
ਸਫਾਈ ਨਹੀਂ ਹੁਣ, ਸਫਾਈ ਨੂੰ ਅੱਗੇ ਆਪਾਂ ਪੰਚ ਪੰਚ ਨੂੰ ਕਹਿੰਦੇ ਵੀ ਭਾਈ ਸਰਪੰਚ ਨੂੰ ਕਹਿੰਦੇ ਵੀ ਸਫਾਈ ਕਰਾ ਪਿੰਡ ਦੀ ਨਾਲੇ ਦੀ।
ਪਿੰਡ ਦੀ। ਹਾਂ, ਨਾਲੀਆਂ ਗਲੀਆਂ ਉਹਨੂੰ
ਕਹੀਏ ਕਿਹਨੂੰ ਹੁਣ, ਦੱਸ ਕਿਹਨੂੰ ਕਹੀਏ ਵੀ ਸਾਫ਼ ਕਰਦੇ ਭਾਈ ਨਾਲੇ ਦਾ ਬੁਰਾ ਹਾਲ ਹੋਇਆ ਪਿਆ, ਸਾਲਾ ਕੀੜੇ ਪਏ ਮੁਸਕ ਮਾਰਦਾ ਟੋਭਿਆਂ ਕੋਲ ਹੈ। ਦੱਸੋ ਕਿਹਨੂੰ ਕਹੀਏ? ਉਹ ਕਹਿੰਦਾ ਸਾਡੇ ਦਾ ਤਾਂ ਘਰ ਹੀ ਨਹੀਂ ਹੈਗਾ ਹੁਣ।
ਉਹ ਕਿਆ ਕਰਨ, ਉਹ ਵਿਚਾਰੇ ਕਿਆ ਕਰਨ ਇਹ ਤਾਂ ਹੁਣ ਐ ਹੋਆ ਜਾਨਵਰ ਰੱਖ ਲਏ ਉਰੇ, ਝਾਊ ਝਾਊ ਕਰੀ ਜਾਂਦੇ ਆ।
ਉਹ ਵੀ ਕਿਆ ਕਰਨ ਹੁਣ। ਵਾਹ ਉਹ ਜਾਨਵਰ ਆਹ ਮੈਂ ਤਾਂ ਹੁਣ ਦੇਖੇ ਇੱਕ ਸਾਲਾ ਮੂੰਹ ਨਾਲ ਕੱਢੀ ਬੈਠਾ ਤਾ। ਮੈਂ ਕਿਹਾ ਲੈ ਦੋ ਕੁੱਤੇ ਕਬੂਤਰ ਕਿੱਥੇ ਤੇ ਆ ਗਿਆ ਇਹ? ਸਾਲੇ ਸੱਤ ਸੱਤ ਛੇ ਸੱਤ ਪਿੱਛੇ ਬੈਠੇ ਉਹਦੇ ਪੈਪਾਂ ਦੇ ਛੇ ਸੱਤ ਬੈਠੇ ਆ।
ਕੁੱਤੀ ਸੂ- ਕੁੱਤੀ ਸੂਈ ਉਰੇ ਫਰੇ, ਉਹ ਪਿੱਛੇ ਬੈਠੇ ਆ ਉਹਲੇ ਚ।
ਹਾਂ ਇਹ ਹੁਣੀ ਆਏ ਹੁਣ ਇੱਕ ਦੋ ਇੱਕ ਅੱਧੇ ਦਿਨ ਚ ਆਏ ਖੌਰੇ ਮੀਂਹ ਚ ਹੁਣੀ ਆਏ ਹੋਣੇ ਆ। ਇੱਕ ਕੱਲ ਕੱਲ ਤਾਂ ਦਿਖੇ ਨਹੀਂ ਸਾਲੇ ਉਰੇ।
ਉਹ ਕੱਲ ਦਿਨ ਚ ਘੁੰਮੀ ਜਾਂਦੇ ਹੋਣੇ, ਰਾਤ ਨੂੰ ਆਉਂਦੇ ਹੋਣੇ ਅੰਦਰ ਇਹ।
ਆਹੋ ਰਾਤ ਨੂੰ ਤਾਂ ਫੌਜ ਬਹੁਤ ਆ ਜਾਂਦੀ ਉਰੇ,
ਹੁਣ ਅੱਜ ਫਿਰ ਤੇਰਾ ਮੀਂਹ ਕਰਕੇ ਪਹਿਲਾਂ ਹੀ ਆ ਗਏ ਇਹ। ਠੰਡ ਠੰਡ
ਰਾਤ ਨੂੰ ਤਾਂ ਬਹੁਤ ਆ ਜਾਂਦੇ ਉਰੇ ਸਾਲੇ। ਰਾਤ ਨੂੰ ਤਾਂ ਭੌਂਕਦੇ ਸਾਨੂੰ ਵੀ ਭੌਂਕਦੇ ਜੇ ਅਸੀਂ ਉੱਥੇ ਆ ਜਾਂਦੇ ਆ। ਹਾਂ
ਤੇ ਰਾਖੀ ਨੂੰ ਵਧੀਆ ਐ ਤਾਂ
ਤੀਨਵਾਂ ਦਿਨ ਹੁਣ ਕਿਸੇ ਨੇ ਨਹੀਂ ਦਿਖਣਾ। ਰਾਤ ਨੂੰ ਸਾਲੇ ਛੇ ਸੱਤ ਬਹਿੰਦੇ ਉਰੇ, ਟੁੱਟ ਟੁੱਟ ਕੇ ਪੈਂਦੇ ਸਾਲੇ।
ਰਾਖੀ ਕਰਦੇ ਫਿਰ ਅਗਲੇ।
ਲੈ ਹੋਰ ਹੱਥ ਵੀ ਨੂੰ ਟਰੇਲਾਂ ਨਾਲ ਜੋੜਨਾ ਪਈ ਕਿਤੇ ਕਿੱਥੇ ਨੂੰ ਜਾਣਾ ਤਾਂ ਸੀ। ਰਾਤ ਨੂੰ ਆਇਆ ਤਾਂ ਉਹ
ਹੂੰ
ਉਹਨਾਂ ਨੂੰ ਟਰੇਲਾਂ ਨਾਲ ਖੋਲਣ ਦਾ ਪਏ ਉਰੇ। ਦੇਖ ਲੈ ਤੂੰ ਇਹ ਸਾਲੇ ਕੁੱਤੇ ਆ ਇਹ।
ਇੱਥੇ ਬੈਠੇ ਆ।
ਆ ਬੈਠੇ ਪਿੱਛੇ ਛੇ ਸੱਤ ਬੈਠੇ, ਦੇਖ ਤਾਂ ਸਹੀ ਤੂੰ ਲੈਣੇ ਲੱਗੀ ਪਈ ਸਾਲੇ ਰੇਲ ਗੱਡੀ ਉਹਨਾਂ ਲੈਣੇ ਲੱਗੀ ਪਈ ਆ, ਉਹ ਦੇਖ ਕੰਧ ਦੇ ਨਾਲ ਉਹ ਦੇਖ ਸੁੱਤੇ ਪਏ ਸਾਲੇ ਲੜਦੇ।
ਕੁੱਤੀ ਤਾਂ ਨਹੀਂ ਉਰੇ ਕਿਤੇ ਹੋਰ। ਹਾਂ।
ਇਹ ਗੱਦਾ ਮਿਲਣਾ ਇਹਨਾਂ ਨੂੰ ਹੈ।
ਇੱਕ ਦੋ ਤਿੰਨ ਚਾਰ ਪੰਜ ਛੇ, ਇੱਕ ਉਹ ਬੈਠੇ ਆ, ਦੋ ਇੱਧਰ ਬੈਠੇ ਆ ਤੇ ਇੱਕ ਉਹ ਬੈਠਾ।
ਸੱਤ ਆ ਇੱਕ ਆ ਵਿੱਚ ਬੜੀ ਬੈਠਾ ਸਾਲਾ, ਇੱਕ ਆ ਬੈਠਾ ਵਿੱਚ ਬਣੀ, ਇੱਕ ਉਹ ਬੈਠਾ ਏ। ਸੱਤ ਹੈ ਸਾਲੇ।
ਤੇ ਪਏ ਰਹਿਣ ਦੇ, ਪਏ ਰਹਿਣ ਦੇ, ਪਏ ਰਹਿਣ ਦੇ।
ਸੌ ਲਓ ਸੌ ਲਓ ਰਾਤ ਨੂੰ ਫਿਰ ਇਹਨਾਂ ਨੇ ਪਹਿਰਾ ਦੇਣਾ।
ਹੁਣ ਠੰਡ ਆ ਬਾਹਰ।
ਹੁਣ ਸੁੱਤੇ ਪਏ ਆ, ਹੁਣ ਸੁੱਤੇ ਪਏ, ਹੁਣ ਫਿਰ ਪਹਿਰਾ ਦਊਂਗੇ। ਲੈ ਮੈਂ ਮੈਂ ਇੱਛਾ ਕੱਢਦਾ ਕੱਢਦਾ ਰਹਿ ਗਿਆ।
ਹੂੰ
ਕਹਿੰਦਾ ਦੋ ਬੇੜੀਆਂ 'ਤੇ ਪੈਰ ਧਰ ਲਾ ਡੁੱਬਦਾ ਬੰਦਾ।
ਮੈਸਾਂ ਕੱਢਣ ਦਾ ਵਧੀਆ ਨਾਲ ਦਾ ਮੈਸਾਂ।
ਜਿੱਦਾਂ ਮੈਂ ਹਿੱਸਾ ਕੱਢਦਾ ਤਾ ਮੈਂ ਕਿਹਾ ਮੀਂਹ ਨਾ ਪੈ ਜਾਵੇ ਕੱਖ ਗਿੱਲੇ ਹੋ ਜਾਣੇ।
ਹਾਂ ਹਾਂ
ਮੈਂ ਕਿਹਾ ਮੈਂ ਹਿੱਸਾ ਆ ਕੇ ਕੱਢੂੰਗਾ। ਅੱਛਾ ਖੇਤ ਮਾ ਗਿਆ, ਮੀਂਹ ਆ ਗਿਆ, ਮੈਂ ਹਿੱਸਾ ਵੀ ਰਹਿ ਗਿਆ, ਕੱਖ ਵੀ ਰਹਿ ਗਏ। ਜੇ ਮੈਂ ਹਿੱਸਾ ਕੱਢ ਦਿੰਦਾ ਮੈਂ ਹਿੱਸਾ ਹੀ ਨਾ ਲੈਂਦੀ ਆ।
ਹਾਂ,
ਜੀਰੀ ਵਧੀਆ ਹੋ ਗਈ ਹੈ,
ਜੀਰੀ ਟੌਪ ਦੀ ਆ ਬਾਈ। ਤੈਨੂੰ ਮੈਂ ਕਹੇ ਤਾਂ ਵੀ ਉਹ ਜੀਰੀ ਨੇ ਰਲ ਜਾਣਾ ਇਹਨੇ, ਜਾ ਕੇ ਦੇਖ ਦੇ ਰਲ ਗਈ ਨਾ ਕਿ ਨਾ ਰਲ ਗਈ ਜਾਂ ਨਹੀਂ ਰਲ ਗਈ ਹੈ?
ਰਲ ਗਈ ਬਾਈ। ਉੱਪਰੇ ਉੱਪਰ ਲੰਘ ਗਈ, ਉੱਪਰੇ ਲੰਘ ਗਈ, ਹੋਰ ਕਿਆ।
ਉੱਪਰ ਨੂੰ ਜਾਂਦੀ ਐ। ਦੇਖ ਲੈ ਕਿੰਨਾ ਫਰਕ ਤਾਂ ਨਾਲੇ ਹੈ,
ਹੂੰ
ਪੂਰਾ ਫਰਕ ਤਾਂ।
ਬੂਟੇ ਬਾਟਾ ਤਾਂ ਹੁਣ ਚੱਲ ਪਏ ਸਾਰੇ ਤੇ ਲਾ ਦਰਖਤ ਲਾਏ ਤੇ ਹੁਣ ਲੋੜ ਨਹੀਂ ਪਾਣੀ ਪਾਉਣ ਦੀ।
ਬੂਟੇ ਤਾਂ ਹੁਣ ਚੱਲ ਪਏ ਸਾਰੇ ਹੀ, ਹੁਣ ਨਹੀਂ ਲੋੜ ਹੈਗੀ।
ਇੰਨਾ ਕੁ ਮੀਂਹ ਪੈ ਜਾਂਦਾ ਰੋਜ਼ ਪਾਣੀ ਜੋਗਾ।
ਹਾਂ, ਮੈਂ ਉਹ ਸੁੱਖੀ ਕਰ ਗਿਆ ਉਹਦੇ ਬੂਟਿਆਂ ਨੂੰ, ਮੈਂ ਕਹਿੰਦਾ ਛਾਂ ਛਾਂ ਗਿਆ, ਛਾਂ ਗਿਆ, ਉਹ ਦੇਖ ਕਰ ਗਿਆ ਲੋਟ, ਛਾਂ ਗਿਆ ਉਹ।
ਛਾਂ ਗਿਆ ਦੇਖੀ, ਦੋ ਹੀ ਛਾਂ। ਹਾਂ ਛਾਂ ਗਿਆ ਜੀ, ਛਾਂ ਗਿਆ।
ਹੁਣ ਆਇਓ ਛਤਰੀ ਬਣ ਜੂਗੀ।
ਜਿਹੜੀ ਜਿਹੜੀਆਂ ਸਹੀ ਦੀਆਂ ਉਹ ਛੱਡਦੀਆਂ ਉੱਪਰ ਉੱਪਰ ਉਹਦੇ।
ਹਾਂ, ਹੁਣ ਗਾਹਾਂ ਨੂੰ ਹੋਰ ਵੱਢ ਹੋ ਜੂਗੀ, ਉੱਪਰ ਹੀ ਚੱਲ ਪੈਣੀ ਆ ਹਨਾ।
ਹਾਂ ਹੁਣ ਐ ਉੱਪਰ ਨੂੰ ਜਾਊਗਾ ਇਹ ਸਿੱਧਾ।
ਹਾਂ, ਹੁਣ ਥੱਲੇ ਵਾਲਾ ਉਹ ਚੱਕ ਹੋ ਗਿਆ ਇਹਦਾ ਜਾੜਾ ਜਾ।
ਹਾਂ ਇਹ ਚਾਹੀਦਾ ਕੰਮ ਇਹ।
ਹਾਂ, ਹੁਣ ਜਿੱਕਣਾ ਆਹ ਗਾਹਾਂ ਨੂੰ ਵੱਢ ਹੋ ਗਈਆਂ, ਆਹ ਇਹਨੇ ਸਿੱਧੀ ਨੇ ਜਾਣਾ ਇਹਨੇ। ਇੱਥੇ ਆ ਗਿਆ ਫਿਰ ਛਤਰੀ ਬਣ ਦਵੇ, ਠੀਕ ਨੀ?
ਉਹ ਫਿਰ ਹੇਠਲੇ ਖੁਰਾਕ ਖਾਈ ਜਾਂਦੇ, ਫਿਰ ਲੋੜ ਹੈ ਨਹੀਂ, ਉੱਪਰ ਨੂੰ ਘਟ ਜਾਂਦਾ ਬੂਟਾ।
ਹਾਂ, ਕਰ ਗਿਆ ਲੋਟ, ਕਰ ਗਿਆ ਲੋਟ, ਉਹਨੂੰ ਵੀ ਕਰ ਗਿਆ, ਇਹਨੂੰ ਵੀ ਕਰ ਗਿਆ, ਆ ਵੀ ਕਰ ਗਿਆ ਇਹਨੇ,
ਹੁਣ ਵਧੀਆ, ਹੁਣ ਉੱਪਰ ਨੂੰ ਜਾਊਗਾ। ਆ ਦੇ ਉਹਨੂੰ ਵੀ ਕਰ, ਇਹਨੂੰ ਵੀ ਕਰਤਾ ਲੋਟ। ਛਾਂ ਗਿਆ ਸਾਰਾ। ਲੈ ਹੇਠਾਂ ਦਾ ਡੰਡਾ ਲਾਇਆ ਦੇਖ ਲੈ।
ਇਹ ਵੀ ਹਾਂ ਗਿਆ। ਜੇ ਗਾਹਾਂ ਨੂੰ ਜੇ ਜੇ ਆਏ ਨਾ ਛਤਰੀ ਬਣਾ ਲਈ, ਜੇ ਉਹਨੇ ਬਣਾ ਲਈ ਤਾਂ ਉਹ ਦੋ ਵੱਢ ਦੇ, ਇੱਕ ਰੱਖ ਲਿਆ, ਇਹਦਾ ਇੱਕ ਮੁੱਛਾ ਬਣ ਜਾਣਾ ਫਿਰ।
ਡੰਡਾ ਇੱਕ ਲਾਇਆ ਆਪਾਂ ਤੇ ਹੇਠਾਂ ਵਾਲਾ ਹੀ ਐ ਚ ਜਦ ਲਾਇਆ ਤਾਂ ਇੱਕ ਡੰਡਾ ਤਾਂ ਆਹ ਆਹੀ ਤਾਂ ਹਰਾ
ਹਾਂ, ਇੱਕ ਰੱਖਣਾ। ਹਾਂ ਹੂੰ ਤੂੰ ਦੇਖ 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 ਆ ਮੀਹਾਂ ਤੇ ਚੱਲੀ ਹੁਣ ਤੇ ਕਿੱਥੇ ਜਾ ਰਹੀ ਲੈ, ਇੰਨੀ ਕੁ ਦੀ ਜਿੱਦਣ ਲਾਈ ਐ ਤੇ ਕਿੱਥੇ ਗਈ।
ਹਲੇ ਵੀ ਛੋਟੀ ਹੋਆ ਆ।
ਤੂੰ ਦੇਖਦਾ ਜਾਈ, ਤੂੰ ਸਿਆਸਤ ਕਿੱਥੇ ਜਾਣਾ, ਬਦਲਣਾ ਹੀ ਐ ਇਹਨੇ।
ਹੁਣ ਤਾਂ ਵਧਣਾ ਇਹਨੇ, ਹੁਣ ਤਾਂ ਇਹਨਾਂ ਡੇ ਕਹਿੰਦਾ ਪੂਰਾ ਖਿੱਚਣਾ ਹੁਣ ਕੰਮ।
ਹੋਰ ਪੂਰਾ ਬੜਾ ਪੂਰਾ
ਬਾਕੀ ਆਹ ਸਰਾਕੜਾ
ਸੜਕੜਾ ਬਾਈ ਪੱਟਣਾ ਪੈਣਾ ਹੁਣ, ਕਿੰਨੀਆਂ ਪਹਿਲੇ ਦੋ ਮੀਂਹ ਉੱਪਰ ਤੇ ਇਹਨੇ ਹੁਣ ਥੱਲਣਾ ਪੈਣਾ ਇੱਕ ਵਾਰੀ ਹੁਣ ਮਾਰ ਹੈ।
ਹਾਂ ਇਹਦੇ ਪੱਟਣਾ ਨਹੀਂ ਗਲ ਜਾਣਾ ਨੇ। ਉਰੇ ਠੀਕ ਤਾਂ ਖੜਾ ਉਹ ਕੱਚਾ ਚੱਕ ਤਾਂ ਇਹ ਖੜਾ ਠੀਕ ਤਾਂ
ਗਿਰ ਗਿਆ ਤਾਂ ਸਾਰਾ ਹੀ, ਹਵਾ ਆਈ ਬੁੱਲਾ ਐ ਇਕੱਠਾ ਹੋ ਗਿਆ ਇੱਕ ਪਾਸੇ।
ਉਰੇ ਖੜਾ ਠੀਕ ਹੈ ਇਹ। ਇਹਨੂੰ ਉਰੇ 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 ਇਹਨੂੰ ਨਾਲ ਲਾ ਦੇ ਇਹਦੇ
ਖੜਾ ਤਾਂ ਬਹੁਤ ਵਧੀਆ ਦਾ ਇਹ ਤੇ ਚੱਕਰ ਪਤਾ ਕਿਆ ਹੋਇਆ, ਉਦੋਂ ਹਵਾ ਵੀ ਇੰਨੀ ਨਹੀਂ ਆਈ, ਇਹਦੇ ਨਾਲ ਤਿਲਕਦਾ ਇਹ। ਜਾਂ ਇੱਧਰ ਤੇ ਹਵਾ ਵੱਜੀ ਪਹਾੜ ਦੀ, ਇੱਥੇ ਸਾਰੇ ਹੀ ਗਿਰ ਗਿਆ, ਉਧਰਲਾ ਵੀ ਐਂ ਗਿਰ ਗਿਆ, ਇਹ ਵੀ ਐਂ ਗਿਰ ਗਿਆ।
ਦੋ ਆਹ ਡੰਡੇ ਪਾ ਦੇ ਬਾਂਸਾਂ ਦੇ ਵਿੱਚ, ਦੋ ਡੰਡੇ ਪਾ ਕੇ ਖੜਾ ਦੇ।
ਜਾਂ ਡੰਡੇ ਪਵੇ, ਉਹ ਠੀਕ ਆ ਤੇਰੀ ਗੱਲ।
ਉਹਦਾ ਉੱਥੇ ਇੱਕ ਉਹਦੇ ਉੱਪਰ ਪਿਆ, ਉਰੇ ਕੱਲਾ ਕੱਲਾ ਖੜਾ ਇਹ।
ਇੱਥੇ ਤੇ ਐਂ ਆ, ਉੱਥੇ ਤੇ ਐਂ ਕੱਢਦੇ, ਇੱਕ ਐਂ ਕੱਢਦੇ, ਫੇਰ ਨਾ ਹਿੱਲ ਗਿਆ ਇਹ।
ਹਾਂ ਡੰਡੇ ਡੰਡੇ ਪਾ ਖੜਾ ਦੇ ਬਸ।
ਕਰਦੇ ਇਹ ਵੀ ਹਿੱਲਾ ਕਰ ਦਿੰਦੇ ਇਹਦਾ।
ਬਾਂਸ ਬਾਂਸ ਉਰੇ ਉੱਥੇ ਪਏ ਦੋ ਬਾਂਸ ਡੰਡੇ ਚੱਕ ਕੇ ਪਾ ਦੇ।
ਹਾਂ ਹਾਂ, ਬਾਂਸਾਂ ਦੀ ਲੋੜ ਆ, ਹੋਰ ਕਿਆ ਵਿੱਚ ਪਾ ਦਿੰਦੇ ਇਹਦੇ, ਇਹ ਗੱਲ ਠੀਕ ਹੈ ਤੇਰੀ।
ਉਹ ਉੱਥੇ ਤੇਰਾ ਫਿਰ ਐਂ ਵੀ ਇੱਕ ਉਹਦੇ ਉੱਪਰ ਆ ਦੇ ਸਲਾਬ ਜੀ ਆ ਜਾਣੀ ਇਹਨੂੰ, ਫਿਰ ਧੁੱਪਾਂ ਪੈਂਦੀ ਤੇ ਅੱਗ ਨਾਲ ਖਰਾਬ ਹੀ ਹੋਣੇ ਆ ਇਹ।
ਹੂੰ ਉੱਥੇ ਤਾਂ ਕਰ ਗਏ ਰੰਗ ਅੱਜ ਤੱਕ ਤੇ ਦੋ ਤਿੰਨ ਸਾਰੇ ਹੀ।
ਅੱਛਾ
ਉਹ ਰੰਗ ਜਿਹਾ ਕਰ ਗਿਆ ਹੁਣ, ਮੈਂ ਇਹਨੂੰ ਕਹਿ ਮੈਂ ਯੂਰੀ ਕਰਦੇ ਤਿਆਰ ਹੀ ਆ, ਫੀਡਿੰਗ ਦਾ ਵੀ ਮੁੱਕ ਲਿਆ ਸਾਰਾ ਹੀ।
ਉਹ ਤਾਂ ਯਾਰ ਮੋਟਰ ਤਾਂ ਤਿਆਰ ਹੀ ਆ ਲਗਭਗ। ਉਹ ਤਾਂ ਐਂ ਹੁਣ ਬਈ ਚੱਲੀ ਜਾਣਾ ਕੰਮ ਉਹਦਾ ਮਾੜਾ ਮੋਟਾ
ਮੈਂ ਰੰਗੇ ਰਹਿ ਗਿਆ ਹੁਣ ਮੋਟਰ ਨੂੰ ਰੰਗ ਇੱਕ ਤਖਤਿਆਂ ਨੂੰ ਕਰਤਾ।
ਸਾਰੇ ਜਿਵੇਂ ਚੱਲੀ ਜਾਣਾ ਹੌਲੀ ਹੌਲੀ, ਕਦੇ ਕੁਛ ਰਹਿ ਗਿਆ ਕਦੇ ਕੁਛ ਰਹਿ ਗਿਆ।
ਦੇਖਿਆ ਹੁਣ ਧੁੱਪ ਹੈ ਤੇ ਸਾਲੀ ਰੋਟੀ ਧਰ ਦੇ ਉੱਪਰ ਸਵਾਦ ਵੀ ਪੂਰੀ।
ਦੇ ਕਹੀ ਆ ਇਹ ਖੜ ਨਹੀਂ ਹੁੰਦਾ ਹੁਣ, ਤਪਾਕ ਪੂਰੀ ਇਹ ਜਿਹਾ ਸ਼ਰਟ ਨਹੀਂ ਪੈਂਦੀ ਹੈਗੀ।
ਵਾਹ,
ਕੱਪੜੇ ਗਿੱਲੇ ਹੋਏ ਨੇ ਆ, ਸੂਰਜ ਪੈਂਦਾ ਫੇਰ ਹੋਰ ਭਖਦੇ ਆ ਉਹ।
ਤੂੰ ਦੇਖਦਾ ਮੈਂ ਸੂਟੀ ਨੂੰ ਮੂੰਹ ਨਹੀਂ ਹੁੰਦਾ ਹੈਗਾ, ਇੰਨਾ ਸੇਕ ਹੈ, ਪੂਰਾ ਸੇਕ ਹੈ ਇਹਦਾ।
ਤਾਪਦਾ ਸਾਲਾ ਪੂਰਾ।
ਟਰਾਲਾ ਖੜਾ ਕੇ ਨਹੀਂ ਆਇਆ ਤੂੰ?
ਉਹ ਟਰੇਲਾ ਖੜਾਉਣਾ ਉਹਨਾਂ ਆਪਾਂ ਦੋ ਦਿਨ ਟਰੇਲ ਦੋ ਕਹਿੰਦਾ ਦੋ ਦਿਨ ਖੜ ਜਾ। ਇੱਕ ਟਰੇਲਾ ਅੱਜ ਆਇਆ ਵਾ ਤਾਂ ਇੱਕ ਮੈਂ ਹੋਰ ਕੰਮ ਕਰਕੇ ਰੱਖ ਕੇ ਆਇਆ, ਉਹਦੇ ਕੋਲ ਕੂਲਰ ਰੱਖ ਕੇ ਆਇਆ।
ਹੂੰ
ਹੁਣ ਕੂਲਰ ਨਾ ਪਹਿਲਾਂ ਡੱਬੇ ਜੇ ਬਾਤ ਦੂਏ ਮਾ ਬਾਕਸ ਜੇ ਮਾ ਉਹ ਸਾਲਾ ਟੇਢਾ ਵਿੰਗਾ ਹੋ ਕੇ ਖੜਕਦਾ ਬਹੁਤ ਆ।
ਹੂੰ
ਮੈਂ ਹੁਣ ਦੂਆ ਚੌਕਟਾ ਬਣਾਤਾ ਉਹਨੂੰ, ਚੌਕਟਾ ਐਂਗਲ ਦਾ ਇਹਦਾ ਚੈਨਰ ਦਾ।
ਅੱਛਾ।
ਮੈਂ ਇਹਨੂੰ ਫਿੱਟ ਕਰ ਦਿਆ, ਮੈਂ ਸਾਨੂੰ ਰੱਖ ਦੇਣਾ, ਉਹ ਮੋਟਰ ਫਿੱਟ ਕਰ ਦੇਣੀ ਵਿੱਚ ਉਹਦੇ ਉੱਪਰ ਲਵਾ ਦੇਣੀ ਦੂਈ ਜਾਲੀ ਵੀ ਹੱਥ ਉੱਥੇ ਲੱਗਣੇ ਤੇ ਜਿੱਥੇ ਮਰਜ਼ੀ ਰੱਖ ਦੇ ਡੰਗਰ, ਜੇ ਅੰਦਰ ਅੰਦਰ ਵੀ ਰੱਖ ਸਕਦਾ ਤੂੰ, ਬਾਹਰ ਆ ਬਾਹਰ ਰੱਖ ਦੇ ਕੱਢ ਕੇ, ਠੀਕ ਨੀ?
ਹੂੰ
ਟਰੇਲੇ ਨੂੰ ਕਹਿੰਦਾ ਦੋ ਦਿਨ ਖੜ ਜਾਓ ਹੁਣ, ਕਹਿੰਦਾ ਕੰਮ ਹੈ ਮਾੜਾ ਜਿਹਾ ਹੋਰ ਮੈਨੂੰ।
ਖੜ ਖੜ ਜੋ ਕਹਿੰਦੇ ਹਲੇ ਵਿਹਲੀ ਟਰਾਲਾ, ਹਲੇ ਕਹਿੰਦੇ ਜੀਰੀ ਆ ਗਈ।
ਆਹੋ
ਬਸ ਜੀਰੀ ਤੇ ਪਹਿਲਾਂ ਕੰਮ ਜਿਹਾ ਕਰਦੀ
ਕੱਢਿਆ ਤਾਂ ਅਸੀਂ ਤਾਂ ਹੀ ਤਾਂ ਬਾਹਰ ਉਧਰ ਕਹਿੰਦਾ ਖੜਾ ਦੋ, ਹੁਣ ਕਹਿੰਦਾ ਦੋ ਦਿਨ ਖੜ ਜਾਓ, ਨਹੀਂ ਤਾਂ ਅੰਦਰ ਖੜਾਈ ਦਾ।
ਤੇ ਵਧੀਆ ਇੱਟ ਇੱਟਾਂ ਹੀ ਲਾਤੀ ਥੱਲੇ ਤੇ।
ਮੈਂ ਤਾਂ ਤਾਂ ਹੀ ਕਹਿੰਦਾ ਵੀ ਅੰਦਰੇ ਕਰਦੇ ਇਹਨੂੰ, ਉਧਰ ਕਿਹਾ ਤਾਂ ਇਹਨੂੰ ਵੀ ਕੱਢ ਲਿਆ ਰੂਟਾ ਵੀਟਰ ਵੀ ਇਹਨੂੰ ਅੰਦਰ ਕਰ ਦੇ।
ਨਹੀਂ, ਪਾਣੀ ਨਾ ਖਰਾਬ ਕਰਨਾ ਇਹ, ਪਾਣੀ ਨੇ ਪਾਣੀ ਖਰਾਬ ਕਰਦਾ ਇਹ।
ਕਹਿੰਦਾ ਧੋ ਹੋ ਜਾਊਗਾ ਕਰਦਾ ਕੁੱਤਾ ਜਾ, ਮੈਂ ਧੋਆ ਲਾ ਫਿਰ ਪਰਸੋਂ ਨੂੰ ਧੋ ਹੀ ਹੁੰਦਾ ਹੈ।
ਵਧੀਆ ਐਂ ਤਾਂ ਉੱਚਾ ਖੜਾ ਖੜਾ ਤਾਂ ਉੱਚਾ ਹੀ ਆ।
ਹੈ ਖੜਾ ਤਾਂ ਉੱਚਾ, ਪਾਣੀ ਨਹੀਂ ਖੜਦਾ, ਪਿੱਛੇ ਨੂੰ ਨਿਕਲ ਜਾਂਦਾ ਇਹਦਾ ਪਾਣੀ ਤਾਂ ਨਿਕਲ ਜਾਂਦਾ ਪਿੱਛੇ ਨੂੰ। ਖੜਾ ਉੱਚਾ, ਇੱਟਾਂ ਲਾਈਆਂ ਸਟੈਂਡ ਥੱਲੇ, ਠੀਕ ਨੀ?
ਰੂਟਾਵੀਟਰ ਤਵੀਆਂ ਰੂਟਾਵੀਟਰ ਕੱਢ ਲੈਂਦਾ ਬਾਹਰ।
ਰੂਟਾ ਵੀਟਰ ਕੱਢਿਆ ਤਾਂ ਬਾਉਣੇ ਨੂੰ ਉਹ ਵੀ ਦੇਖ ਲੈ ਜਿਹੜਾ ਕੰਮ ਰਹਿ ਗਿਆ ਰਹਿ ਜਾਂਦਾ ਬਾਈ। ਉਦੋਂ ਮੈਂ ਇਹਨਾਂ ਨੂੰ ਕਿਹਾ ਮੈਂ ਇੱਥੇ ਵਾਲਾ ਬਾਅਦ ਆਹ ਉਰਲਾ ਖੇਤ ਜਿੱਥੇ ਕੋਠਾ ਮੋਟਰ ਪਾਈ ਹੈ, ਕਹਿੰਦੇ ਚਲ ਕੱਲ੍ਹ ਨੂੰ ਪਾਉਂਗੇ ਕਰਮ ਜੀ ਤੋਂ, ਕਹਿੰਦਾ ਉਹਨੂੰ ਬਾਅਦ ਆਹ ਵਾਹ ਹੋ ਗਿਆ, ਮੁੜ ਕੇ ਮੀਂਹ ਨਹੀਂ ਹਟਿਆ, ਉਹ ਬਾਹ ਹੀ ਨਹੀਂ ਹੁੰਦਾ ਹੁਣ, ਰੋਜ਼ੇ ਮੀਂਹ ਆ ਜਾਂਦਾ।
ਹੂੰ
ਹਾਂ ਹੁਣ ਹੁਣ ਬੱਤ ਜ਼ਿਆਦਾ ਕਹਿੰਦੇ ਅੱਜ ਦੇਖੂਗਾ ਫੇਰ ਪੈ ਗਿਆ, ਹੁਣ ਸਾਫ਼ ਹੋ ਗਿਆ ਦੇਖ ਲੈ।
ਸਾਫੇ ਹੋ ਗਿਆ ਲੈ। ਕਿਹਾ ਸਾਫ ਵੀ ਨਾਲ ਕਿਹਾ ਰੜਾ ਹੋਇਆ।
ਹੁਣ ਤਾਂ ਮੈਨੂੰ ਸਾਫ਼ ਚਾਹੀਦਾ ਯਾਰ, ਪਛਵਾ ਖੜ ਕੇ ਸਾਫ਼ ਹੀ ਚਾਹੀਦਾ ਸਾਡੇ ਤਾਂ। ਬਿਮਾਰੀ ਬਮੂਰੀ ਧਾਨਾਂ ਦੀ ਸਭ ਖਤਮ ਹੋ ਜਾਣੀ ਜਿਹੜੀ ਹੈਗੀ ਮਾੜੀ ਮੋਟੀ ਵੀ ਹੈ ਤਾਂ ਹੈ ਹੀ ਆ ਪਰਮਾ, ਜਿਹੜੀ ਹੁਣ ਪਛਵਾ ਚਾਹੀਦੀ ਧਾਨਾਂ ਨੂੰ।
ਪਾਸ਼ ਖੜ ਗਈ ਪਤਾ ਜਿਹਦੀਆਂ ਜਦੇ ਆਈਆਂ ਲੈ।
ਹੁਣ ਜਿਹੜਾ ਮੀਂਹ ਪੈਂਦਾ ਨਾ ਗਲਤ ਪੈਂਦਾ, ਬੂਰ ਝੜਦਾ ਧਾਨਾਂ ਦਾ।
ਕੰਮ ਲੇਟੇ ਚੱਲ ਰਿਹਾ ਬਹੁਤ।
ਲੇਟ ਤਾਂ ਚੱਲਦਾ ਹੀ ਹੈ।
ਮੀਂਹ ਵੀ ਲੇਟ ਪੈਣ ਲੱਗੇ, ਠੰਡ ਵੀ ਲੇਟ ਲੇਟ ਪਈ।
ਲੈ ਹੁਣ ਦੇਖ ਤਾਂ ਤੂੰ, ਹੋਰ ਠੰਡ ਵੀ ਲੇਟ ਪਈ ਹੈ।
ਹੋ ਠੰਡ ਵੀ ਲੇਟ, ਇੱਕ ਮਹੀਨਾ ਲੇਟ ਤੀ ਠੰਡ, ਮੀਂਹ ਵੀ ਇੱਕ ਮਹੀਨਾ ਲੇਟ ਲਾ ਲਾ।
ਹਾਂ ਹੋਰ ਹਾਂ ਸਾਰੇ ਕੰਮ ਲੇਟ ਚੱਲ ਰਿਹਾ ਇੱਥੋਂ।
ਸਾਉਣ ਤੇ ਭਾਵੇਂ ਹੱਥ 'ਚ ਪਏ ਆ ਕੇ। ਬਾਕੀ ਦੇਖਦੇ ਹਾਂ, ਮਤਲਬ ਪੰਦਰਾਂ ਵੀਹ ਦਿਨ ਕੰਮ ਲੇਟ ਆ ਇਹ।
ਹਾਂ ਉਹ ਬਾਜਰਾ ਉਦੋਂ ਬੀਜਿਆ ਨਹੀਂ, ਕਹਿੰਦਾ ਮੀਂਹ ਪੈ ਪੈ ਜਾਣਾ, ਹੁਣ ਉਹਨੂੰ ਬੀਜਣ ਨਹੀਂ ਦਿੰਦਾ, ਉਹਨੂੰ ਉਹਨੂੰ ਬੀਜਣ ਨਹੀਂ ਦਿੰਦਾ ਹੁਣ।
ਜ਼ਿਆਦਾ
ਰੋਜ਼ੇ ਪੈ ਜਾਂਦਾ ਜਦ ਰੋਜ਼ੇ ਪੈ ਜਾਂਦਾ
ਤਵੀਆਂ ਹੀ ਬਈ ਹੁਣ ਕੱਢਣੀਆਂ ਪੈਣੀਆਂ ਇਹ, ਧੰਨ ਵਾਲੇ ਬਹਿਣੇ ਹੁਣ।
ਹੈ। ਹੁਣ ਤਾਂ ਇਹਨੂੰ ਕਹਿਣਾ ਬਾਹਰ ਕੱਢ ਕੇ ਖੜਾ ਇਹਨੂੰ, ਧੋ ਧੂ ਹੁਣ ਵਾਲੀਆਂ ਜਿਹੀਆਂ ਹੁਣ
ਹੁਣ ਤਾਂ ਧੰਨ ਵਾਲੇ ਦਾ ਨਹੀਂ ਬਾਬਾ, ਧੰਨ ਵਾਲੇ ਦਾ ਨਹੀਂ ਵਾਹੁਣੇ ਪੈਣੇ ਆਪਾਂ ਨੂੰ। ਧੰਨ ਦਾ ਇਦਾਂ ਹੀ ਵਿੱਚ ਸੁਪਰ ਸੁਪਰ ਸੀਡਰ ਨਹੀਂ ਮੈਨੂੰ ਲੱਗਦਾ ਨਹੀਂ ਲੋੜ ਪੈਣੀ।
ਦੇਖਾਂਗੇ ਇੱਕ ਪਾੜ ਪਾੜ ਪਾਉਣੀ ਹੈ। ਹੈਂ
ਇਹਦਾ ਕਣਕ ਵਾਲੇ ਵੱਡੇ ਬਾਹ ਹੋਣੇ ਹੁੰਦੇ ਤੇ ਉਹ ਬਾਹ ਲਏ ਆਪਾਂ ਨੇ।
ਆਹੋ ਉਹ ਸੁਪਰ ਸੀਡਰ ਤਾਂ ਇੱਦਾਂ ਹੀ ਚੱਲੀ ਜਾਂਦਾ ਹੈ, ਇੱਕਣ ਹੀ ਚੱਲੀ ਜਾਂਦਾ ਹੈ, ਨਾਲੇ ਕਣਕ ਪਾਣੀ ਪੀ ਜਾਂਦੀ ਹੈ।
ਹੁਣ ਤਾਂ ਸੁਪਰ ਸੀਡਰ ਨੇ ਇੱਦਾਂ ਚੱਲੀ ਜਾਣਾ, ਹੁਣ ਤਾਂ ਲੋੜ ਨਹੀਂ ਪੈਣੀ। ਹਾਂ
ਫਿਰ ਜੇ ਇਹ ਤਵੀਆਂ ਫੇਰ ਦੇਵੇ ਵਿੱਚ, ਇਹ ਕਹਿੰਦਾ ਫੇਰ ਨਹੀਂ ਆਏ, ਫਿਰ ਬੀਜ ਡੂੰਘਾ ਜਾਂਦਾ, ਫਿਰ ਪੋਲਾ ਹੋ ਜਾਂਦਾ ਨਾ ਖੇਤ।
ਹੂੰ ਹੁਣ ਤਾਂ ਯਾਰ ਮੇਰੇ ਸਾਹ ਲੋੜ ਨਹੀਂ ਹੈਗੀ ਤਵੇ ਤਵੀਆਂ ਦੀ।
ਹੂੰ ਚਲੋ ਮਰਜ਼ੀ ਹੈ ਇਹਦੀ।
ਜੀਰੀ ਵੱਢੋ, ਜੀਰੀ ਵੱਢੋ, ਸੁਪਰ ਹੀਟਰ ਹੈਗੇ ਆ ਵਿੱਚੇ
ਹੂੰ ਭੋਲੂ ਕਹਿੰਦਾ ਜੁੜਦੀਆਂ ਕਿੱਧਰੋਂ ਖੜਾਈਆਂ ਕਿੱਕਣਾ ਤੁਸੀਂ ਕਹਿੰਦਾ ਇਹ। ਭੋਲੂ ਕਹਿੰਦਾ ਮੈਨੂੰ ਗੱਲ ਕਹਿੰਦਾ ਕਿੱਧਰ ਨੂੰ ਖੜਾਈਆਂ, ਕਹਿੰਦਾ ਖੜਾਈਆਂ ਕਿੱਕਣਾ ਚੱਕ ਕੇ ਖੜਾਈਆਂ।
ਆਇਆ ਹਾਂ ਬਸ। ਹਾਂ, ਇੱਧਰ ਜੁੜਨੀ ਹੈਗਾ ਇਹ।
ਮੈਂ ਕਿਹਾ ਬਾਈ ਚਾਰ ਬੰਦਿਆਂ ਨੇ ਚੱਕ ਲਈਆਂ ਚਾਰੇ ਪਾਸੇ ਤੇ ਆਏ।
ਹਾਂ,
ਮੈਂ ਕਿਹਾ ਇੱਥੇ ਚੱਕ ਕੇ ਐ ਰੱਖਤੀਆਂ। ਉਹਨੂੰ ਦੇਖ ਕੇ ਕਹਿੰਦਾ ਖੜਾਈਆਂ ਕਿੱਧਰ ਨੂੰ ਖੋਲਿਆ ਕਿੱਕਣਾ ਇਹ।
ਇੱਧਰ ਜੁੜਨੀ ਆ ਤਾਂ ਭਾਈ ਗਾ।
ਮੈਂ ਕਿਹਾ ਉਰੇ ਜੁੜਦੀਆਂ ਇਹ।
ਔਰ ਮੋਢੇ ਡੰਡਾ ਪਾਇਆ ਵਾ, ਡੰਡਾ ਪਾ ਕੇ ਉਰੇ
ਮਾ ਕਹਿੰਦਾ ਚੱਕ ਕੇ ਰੱਖਣੇ। ਹਾਂ, ਮੈਂ ਚਾਰੇ ਨਾਲ ਚੱਕ ਕੇ ਰੱਖਤੀਆਂ।
ਚੱਕ ਲੂ ਜਾ ਜਾਣਾ ਤੇ ਚੱਕ ਜੂਗੇ। ਮੈਂ ਕਿਹਾ ਇਹ
ਤਾਂ ਹੀ ਤਾਂ ਕਹਿ ਰਿਹਾ ਮੈਂ ਕਿਹਾ ਇੱਥੇ ਜੁੜਦੀਆਂ ਬਾਈ, ਟਰੈਲੀ ਬੜਾ ਜੁੜਦੀਆਂ।
ਕੁੰਡਾ ਕਰਨ ਵਾਲਾ ਕੰਮ ਤੂੜੀ ਚ ਤਾਂ ਹਿੱਲੀ ਨਹੀਂ ਹੈਗੀ।
ਤੂੜੀ ਨੇ ਗਏ ਲੈਣਾ ਹੁਣ, ਤੂੜੀ ਠੋਕੀ ਪਈ ਪੂਰੀ ਐਨ।
ਹੈਂ, ਕਿਹੜੀ ਤੂੜੀ ਪਾਈ ਤੈਂ ਛਮਾਹੀ ਚ?
ਤੂੜੀ ਤੂੜੀ ਥ੍ਰੈਸ਼ਰ ਵਾਲੀ ਦੀ ਥੱਲੇ, ਥ੍ਰੈਸ਼ਰ ਵਾਲੀ ਨਹੀਂ ਹਿੱਲਦੀ।
ਹੂੰ ਆਹ ਇੰਨਾ ਕੁ ਹਿੱਸਾ ਖਾਲੀ ਕਰਿਆ ਸੁਖਨਾ। ਹੁਣ ਤਾਂ ਮੈਸਾਂ ਵੀ ਖਾਸੀਆਂ ਮੈਸਾਂ ਗਏ ਵੀ ਹੁਣ ਤਾਂ
ਆਹ ਆਹ ਹੀਲਾ ਕਰਿਆ ਬਸ। ਹਾਂ ਹਾਂ ਬਸ ਤੂੰ ਆਏ ਰੱਖ ਵੀ ਕਣਕ ਥਾਈ ਆਹ ਗਾਡਰ ਦੀ ਸਿਹਤ ਪਈ- ਪੈਣੀ ਮਸੀ ਇਹ।
ਬਸ।
ਆਹ ਗਾਡਰ ਦੀ ਸਿਹਤ ਫਿਰ ਆਗ ਵੀ ਚੱਲ ਪੈਂਦੇ ਆ।
ਹਾਂ, ਫਿਰ ਕਣਕ ਫੇਰ ਆ ਜਾਣੀ।
ਫਿਰ ਗੰਨਾ ਚੱਲ ਪੈਣਾ ਹੁਣ ਦੋ ਮਹੀਨੇ ਥਾਈ, ਡੇਢ ਮਹੀਨੇ ਥਾਈ ਗੰਨਾ ਚੱਲ ਪਿਆ।
ਹਾਂ, ਆ ਚੱਲ ਪੈਣੇ। ਹਾਂ,
ਫਿਰ ਆਗ ਆਗੇ ਨਹੀਂ ਮੁੱਕਦੇ ਹੈਗੇ,
ਆ ਕੇ ਮੈਂ ਚੱਲੀ ਜਾਂਦਾ
ਫਿਰ ਆਗ ਚੱਲੀ ਜਾਂਦੇ ਆ।
ਮਸ਼ੀਨ ਚ ਚੱਲੀ ਜਾਂਦਾ ਕੰਮ।
ਮਸ਼ੀਨ ਮਾ ਆ ਕੇ ਚੱਲਣੇ। ਫਿਰ ਤੂੜੀ ਕਿਹੜੀ ਪੈਣੀ ਆਹ ਕਿੱਥੇ ਪੈ ਜੂਗੀ ਤੂੰ ਦੋ ਡੇਢ ਮਹੀਨੇ ਮਾ ਪੈ ਜੂਗਾ ਤੂੰ ਫੇਰ।
ਹੁਣ ਇਹ ਹੁਣ ਆਹ ਤਿੰਨ ਚਾਰ ਮਹੀਨੇ ਲਾ ਲਾ, ਚਾਰ ਮਹੀਨੇ ਲਾ ਲਾ।
ਐਸੋ ਰੱਬ ਸੁੱਖ ਰੱਖੇ ਤੇ ਮੈਂ ਤੂੜੀ ਪਾਉਣੀ ਹੋਣੀ ਬਾਹਰ ਇੱਕ ਨਹੀਂ ਝੁੰਡੇ ਵਢਾ ਦੇਣੇ, ਬਣਵਾ ਦੇਣੀ ਤੂੜੀ ਲੋਕਾਂ ਨੂੰ, ਵੇਚ ਦੇਣੇ ਝੁੰਡੇ ਹੀ ਹੈਗੀ।
ਹੂੰ ਵੇਚ ਦੇਣੀ।
ਠੀਕ ਨਹੀਂ ਗੱਲ? ਫਿਰ ਆਹ ਖਾਲੀ ਹੋ ਜੂਗਾ ਸ਼ੈੱਡ ਸਾਰਾ ਹੀ, ਫਿਰ ਉਹਦੇ ਗਾਹਾਂ ਸਾਲ ਨੂੰ ਫਿਰ ਫੁੱਲ ਕਰ ਦੂੰਗਾ ਇਹਨੂੰ।
ਹੂੰ ਅਗਲੇ ਅਗਲੇ ਹਾ ਭਰਾ ਫਿਰ ਇਹਨੂੰ ਇੱਕ ਵਾਰ ਖਾਲੀ ਕਰ।
ਇਹ ਫਿਰ ਅਗ ਫੁੱਲ ਹੋ ਜੂਗਾ। ਹੁਣ ਘੱਟ ਇਹਨਾਂ ਕਿਆ ਕਿੰਨੀ ਕੁ ਨਿਕਲੀ ਆ ਯਾਰ, ਦੇਖ ਲੈ ਕਰਦੇ ਆ। ਮੰਨ ਕੇ ਚੱਲ ਤੂੰ ਤਿੰਨ ਚਾਰ ਮਹੀਨੇ ਹੋ ਗਏ ਆ ਪਈ ਆ ਤੂੜੀ ਹੈ।
ਹੂੰ ਨਹੀਂ, ਰੇਟਿਆ ਦੇਖ ਕੇ ਵੇਚੇ ਦੇ, ਰੇਟਿਆ ਦੇਖ ਕੇ ਵੇਚਦੇ,
ਰੇਟ ਹੋਇਆ ਫਿਰ ਤਾਂ ਵੇਚ ਦੂੰਗੇ, ਜੇ ਰੇਟ ਨਾ ਹੋਇਆ ਫਿਰ ਕਿਆ ਫਾਇਦਾ?
ਪਹਿਲਾਂ ਹੀ ਵੇਚਦੇ, ਬਾਅਦ ਚ ਆਪਣੀ ਰਖਾ ਲਾ ਤੂੰ।
ਨਹੀਂ, ਜੇ ਰੇਟ ਹੋਊਗਾ ਤਾਂ ਹੀ ਵੇਚੂੰਗਾ।
ਔਰ ਰੇਟ ਹੁਣ ਹੈ ਨਹੀਂ, ਰੇਟ
ਜੇ ਰੇਟ ਹੁਣ ਘੱਟ ਹੋਇਆ ਫਿਰ ਕਿਆ ਫਾਇਦਾ? ਬਣਾਈ ਬਣਾਈ ਵੀ ਜ਼ਿਆਦਾ ਪੈਂਦੀ ਹੈ, ਅੰਦਰ ਪਵਾਈ ਵੀ ਜ਼ਿਆਦਾ ਪੈਂਦੀ ਹੈ।
ਕੱਟਿਆ ਰੇਟ ਤਾਂ ਆ ਫਿਰ
ਹੈਂ
ਫਿਰ ਉਹੀ ਫਿਰ ਕ- ਕਸ਼ਟ ਬਹੁਤ ਆ। ਨਹੀਂ ਜਿਹੜਾ ਆਪਣਾ ਬਾਹਰ ਦੇ ਬਾਹਰੇ ਵੇਚਦੇ, ਠੀਕ ਨਹੀਂ।
ਲਾਹੌਰ ਹੁਣ ਆਪਣੇ ਸਰਦਾਰ ਤੇ ਨਹੀਂ ਕੋਈ ਉੱਥੇ ਬੜਾ ਝੁੰਡੇ ਨਹੀਂ ਟਰੈਲੀਆਂ ਵੇਚਦੇ ਬਣਾ ਬਣਾ ਕੇ।
ਹਾਂ,
ਠੀਕ ਨਹੀਂ?
ਇਹਨੂੰ ਫੇਰ ਭਰਨੀ ਪੈਣੀ, ਭਈਆਂ ਦਾ ਖਰਚਾ ਪੈਣਾ ਤੇਰੇ ਪਰ।
ਹੋਰ ਆਹ
ਨਹੀਂ ਆਪਣਾ ਕੋਈ ਖਰਚਾ ਤੇਰਾ ਮਾਫ।
ਆਹ ਤੂੜੀ ਬਹੁਤ ਪਾਈ ਜਾਂਦੀ ਇਹਦੇ ਮਾ। ਇੱਕ ਭਈਆ ਨੇ ਪਾਈ ਇੰਨੀ ਧੋ ਕੇ ਨਾ ਛੱਡ ਦੇ ਗੱਲਾਂ।
ਹੂੰ
ਮੈਂ ਕਿਹਾ ਤੂੜੀ ਐਨ ਲਾ ਦੋ ਸਿਰੇ ਮਹਾਂ ਲਾਈ ਵੀ ਹੈ ਉਹਨਾਂ ਨੇ, ਬਹੁਤ ਹੋਈ ਹੈ ਤੂੜੀ।
ਲੱਗਦਾ ਮੀਂਹ ਪਿਆ ਵਾ।
ਲੈ ਨਹੀਂ ਕਿੱਥੇ ਪਿਆ ਲੱਗਦਾ ਹੁਣ ਤੂੰ।
ਉੱਪਰ ਹੇਠਾਂ ਦੇਖੋ, ਉੱਪਰ ਉੱਪਰ ਦੇਖੀ ਵੀ ਲੱਗਦਾ ਹੈ ਮੀਂਹ। ਇਹੋ ਜਿਹਾ ਤਪਾਕ ਪਿਆ, ਹੜਨਾ ਔਖਾ ਕਰਿਆ ਪਿਆ।
ਹੋਰ ਯਾਰ ਮੈਂ ਇਹਨੂੰ ਕਿਹਾ ਮੈਂ ਦੋ ਰੇੜੀਆਂ ਛੱਡ ਲਾ ਉਰੇ ਰੇਤੇ ਦੀਆਂ। ਹੁਣ ਚੱਪਲ ਦਾ ਬੰਦਾ ਪਾ ਕੇ ਨਹੀਂ ਆ ਸਕਦਾ ਉਰੇ, ਗਾਰਾ ਲੱਗਦਾ।
ਉਹ ਦੇਖ ਚੱਪਲਾਂ ਉਹ ਖੋਲ ਕੇ ਆਇਆ ਮੈਂ ਤਾਂ।
ਜੇ ਹੋ ਜੇ ਹੋਵੇ ਰੇਤਾ ਜੇ ਚੱਪਲਾਂ ਪਾ ਕੇ ਘੁੰਮੀ ਜਾ ਉੱਪਰ, ਚਾਹੇ ਮੀਂਹ ਵੀ ਪੈਂਦਾ।
ਹਾਂ,
ਮੈਂ ਦੋ ਤਿੰਨ ਰੇੜੀਆਂ ਛੱਡ ਲਾ ਉਰੇ।
ਮਿੱਟੀ ਤੇਰੀ ਹੋਰ ਤਰ੍ਹਾਂ ਦੀ ਹੈ, ਮਿੱਟੀ ਦਾੜ ਦੇ ਗਿਰਦਾ ਬੰਦਾ।
ਤਿਲਕਦੀ ਆ ਇਹ, ਤਿਲਕਿਆ ਨਾ ਇਹਦੇ ਨਾਲ।
ਇੱਧਰ ਸਾਰੇ ਪ- ਧੱਕੇ ਪੈਣੇ ਵਾਲਾ ਕੰਮ ਤੇਰਾ।
ਹੋਰ ਆ ਮੈਂ ਲਾਈ ਹੋਰ ਉਹ ਥਈਓ ਪੈਂਦੀ, ਉਹ ਬੜਾ ਟੋਭੇ ਸਿੱਧੀ ਵੀ ਥਲੀ, ਉਹ ਵੀ ਤਿਲਕਦਾ ਉੱਥੇ ਬੰਦਾ।
ਟਰਾਲੀ ਕਰੇਤੇ ਦੀ ਪੈਣੀ ਸਾਰੇ ਚ। ਉਹ ਹਾਂ, ਉਹ ਵੀ ਤਿਲਕਦਾ ਆਉਂਦਾ ਆਉਂਦਾ ਤਿਲਕਦਾ।
ਹਾਂ, ਸਾਰੇ ਵੇ ਜੀ ਰੇਤਾ ਹੁਣ ਮੜਾ ਟਰੈਲੀ ਕੇ ਰੇੜੀ ਆਉਣੀ, ਟਰੈਲੀ ਤਾਂ ਆਉਣੀ ਉਨੀ।
ਟਰਾਲੀ ਇੱਕ ਬਹੁਤ ਆ। ਔਰ ਚੱਲ ਰੇਹੜੀ ਆਉਣੀ ਪਊ, ਦੋ ਤਿੰਨ ਰੇਹੜੀਆਂ ਪਾ ਲਓ ਫਿਰ।
ਹਾਂ, ਦੋ ਤਿੰਨ ਰੇੜੀਆਂ ਪਾ ਲੈਣੀਆਂ।
ਇੰਨਾ ਕੁ ਬਹੁਤ ਆ। ਉੱਥੇ ਵੀ ਤੇਰਾ ਰੇਤਾ ਪੈਣੇ ਵਾਲਾ ਜਿਹੜਾ ਉਹ ਮੋਟਰ ਬਣਾਈ ਨਵੀਂ ਨਾ।
ਉਹ ਤੋਂ ਫਰਕ ਹੈ ਰੇਤੇ ਦਾ ਉਹਦਾ।
ਨਹੀਂ ਫਿਰ ਪਾ ਲਵੇ ਵਧੀਆ
ਉਹ ਤੂੰ ਹੁਣ ਤੂੰ ਜਾ ਕੇ ਚੱਪਲ ਪਾ ਕੇ ਘੁੰਮ ਲੈ, ਕੁਛ ਨਹੀਂ ਤੈਨੂੰ ਪਤਾ ਨਹੀਂ ਲੱਗਣਾ ਤੇਰੇ। ਉਹ ਜ਼ਮੀਨ ਦਾ ਫਰਕ ਹੈ, ਛੋਟੀ ਜ਼ਮੀਨ ਆ, ਰੇਸਲੀ ਜ਼ਮੀਨ ਆ ਉਹ।
ਉਹਦਾ ਰੇਸਲੀ ਮਿੱਟੀ ਆ।
ਇਹ ਸਾਲੀ ਪਾਈ ਵੀ ਆ ਮਰੌਤਾਂ ਵਾਲੀ।
ਤੇ ਵੀ ਤੇ ਰੇਤਾ ਇੱਕ ਇੱਕ ਨਾ ਇੱਕ ਲਿਆਵੇ ਬਹੁਤ ਆ।
ਆਹੋ, ਇੱਕ ਸੜਦੇ ਜਣੀ ਬਣ ਜਾਂਦੀ ਆ ਗੱਲ, ਸੁੱਕਾ ਰਹਿੰਦਾ।
ਇੱਕ ਰੇੜੀ ਨਾਲ ਫਿਰ ਗੱਲ ਜੀ ਬਣ ਜੂਗੀ ਐਨ। ਤਾਂ ਦਬਾ ਲੈਂਦਾ ਜਿਹੜਾ ਨਜਾਇਜ਼ ਜਿਹਾ ਉੱਠਦਾ ਨਾ ਕੱਖ ਜਿਹਾ ਇਹ ਤਾਂ ਦਬਾ ਲੈਣਾ ਜਿਹਦੇ
ਹੂੰ ਹੋਰ ਕਿਆ।
ਉਹ ਡੀਲੇ ਨਹੀਂ ਮਨ ਢੀਲੀ ਹੋਈ ਜਾਂਦਾ।
ਢੀਲਾ ਢੀਲਾ ਤਾਂ ਉੱਥੇ ਹੋਣਾ ਹੀ ਹੋਣਾ ਹੈ। ਉੱਥੇ ਕਿਹੜੇ ਧਾਨ ਲੱਗੇ ਆ? ਉੱਥੇ ਢੀਲਾ ਹੋਣਾ ਹੀ ਹੋਣਾ ਹੈ।
ਹਾਂ ਢੀਲਾ ਹੀ ਆ ਉੱਤੇ।
ਉਹ ਮਿੱਟੀ ਸਾਰੀ ਢੀਲੇ ਵਾਲੀ ਹੋਈ ਆ ਉੱਪਰ। ਜੇ ਆਪਾਂ ਨੇ ਹੁਣ ਗੰਨਾ ਪੱਟਿਆ, ਮੰਨ ਕੇ ਚੱਲ ਵੀ ਦੋ ਸਾਲ ਗੰਨਾ ਰੱਖਿਆ ਆਪਾਂ ਨੇ, ਦੋ ਤੇ ਵੀ ਚਾਰ ਰੱਖਿਆ ਵਾ ਤੇਰਾ, ਚਾਰ ਸਾਲ ਗੰਨਾ ਰਿਹਾ ਉੱਥੇ।
ਹੂੰ ਆਹੋ
ਗੰਨਾ ਪੱਟ ਕੇ ਫੇਰ ਗੰਨਾ ਲਾਤਾ, ਫੇਰ ਬੂਟੇ ਲਾਤੇ, ਧਾਨ ਲੱਗੇ ਨਹੀਂ। ਹੁਣ ਤੇ ਹੁਣ ਗਾਹਾਂ ਨੂੰ ਪੱਟਣੇ, ਪਹਿਲਾਂ ਧਾਨ ਲਾਉਣੇ ਉੱਥੇ, ਫਿਰ ਢੀਲਾ ਕੱਖ ਸਾਰੇ ਯੱਕ ਹੋ ਜਾਣਾ।
ਬੂਟੇ ਤਾਂ ਅਗਲੇ ਸਾਲ ਤੇਰੇ ਪੱਟ ਹੋ ਜਾਣਾ,
ਪਟਾਉਣੇ ਅਗਲੇ ਸਾਲ ਤਾਂ ਉਹ ਪੱਟ ਕੇ ਕਰਕੇ ਐਨ ਕੰਪਿਊਟਰ ਖੇਤ ਲੇਜ਼ਰ ਜੀਰੀ ਲਾਉਣੀ ਉਹਦੇ ਮਾਂ, ਉਹਦੇ ਮਾਂ ਲਾ ਜੀਰੀ ਤੇ ਪਹਿਲਾਂ ਵੱਢਣੇ ਆ, ਉਹ ਪੱਟਣੇ ਆ।
ਪੱਟ ਹੋ ਜਾਣੇ ਬੂਟੇ ਕਹਿੰਦੇ ਆ ਪੱਟਣੇ ਨੂੰ। ਜੀਰੀ ਲਾਓ। ਆਹ ਤਾਂ ਪਾਈਪ ਲਾਈਨ ਪਈ ਹੋਈ ਹੋਰ ਤੇ।
ਹਾਂ, ਉਹ ਜੀਰੀ ਤੇ ਪਹਿਲਾਂ ਪੱਟ ਕੇ ਉਹਨੂੰ ਮੈਂ ਲਾ ਕੇ ਜੀਰੀ, ਇੱਕ ਤਾਂ ਕੱਖ ਖਤਮ ਹੋ ਜਾਣਾ ਉਹਦਾ, ਫਿਰ ਗੰਨਾ ਲਾ ਕੇ ਫਿਰ ਬੂਟੇ ਲਾ ਦੂੰਗੇ।
ਹੂੰ ਹੂੰ
ਠੀਕ ਨਹੀਂ?
ਆਹੋ ਗਿਆ ਪਾਣੀ ਦੀ ਕਿ ਗਿੱਲ ਹੋਤੀ।
ਪਾਣੀ ਦੇ ਹੁਣ ਤਾਂ ਪਾਣੀ ਆ ਮੋਟਰ ਦਾ ਜਾ ਰਿਹਾ।
ਹੁਣ ਤਾਂ ਪਾਣੀ ਦਾ ਕੰਮ ਚਾਹ ਚੱਕਦਾ ਤਾਂ ਹੀ ਚੱਕਿਆ।
ਹੋਰ
ਹੁਣ ਜੇ ਧਾਨ ਲਾਉਂਗੇ ਤਾਂ ਹੀ ਫਾਇਦਾ ਉੱਥੇ।
ਹੋਰ ਕਿਆ ਧਾਨ ਕਿਹੜੇ ਇਹਦੇ ਪਰ ਯਾਰ, ਹੁਣ ਤੂੰ ਹਿਸਾਬ ਲਾ ਲਾ ਤੂੰ ਕਿਹੜੇ ਧਾਨ ਹੈ ਮੋਟਰ ਪਰ?
ਕੋਈ ਵੀ ਆ ਕਿੱਲੇ ਕਿਹੜਾ ਕਿੱਲੇ
ਇਹ ਮੋਟਰ ਪਰ ਦੇਖ ਲੈ ਤੂੰ ਧਾਨਾਂ ਦੇ ਕਿੱਲੇ ਕਿੰਨੀ ਕਿ ਕਿਆ ਕਿੱਲਿਆਂ ਤੋਂ ਮੋਟਰ ਹੈ ਇਹ?
ਖੜੀ ਤਾਂ ਹੁੰਦੀ ਆ ਇਹ।
ਦੋ ਦੋ ਕਿੱਲੇ, ਦੋ ਤੇ ਚਾਰ, ਚਾਰ ਚਾਰ ਤੇ ਨੌ, ਨੌ ਤੇ ਚਾਰ ਬਾਰਾਂ, ਨਾ ਤੇਰਾਂ, ਤੇਰਾਂ ਕੁ ਕਿੱਲਿਆਂ ਤੋਂ ਮੋਟਰ ਹੈ ਇਹ।
ਚਾਰ ਪੰਜ ਹੋਣੇ ਮਸਾਂ। ਤੇਰਾਂ ਤੇਰਾਂ ਪਤਾ ਬਹੁਤ ਕਿੱਲਿਆਂ ਪਰ
ਤੇਰਾਂ ਕਿੱਲਿਆਂ ਬਰਾਬਰ ਅੱਧੇ ਜ਼ਿਆਦਾ ਬੂਟੇ ਹੀ ਹੈ, ਗੰਨਾ ਹੈ।
ਅੱਛਾ ਧਾਨਾਂ ਦੱਸ ਕਿੰਨੇ ਕਿੱਲੇ ਤੂੰ?
ਧਾਨਾਂ ਦੀ ਤੇ ਪਰ ਧਾਨਾਂ ਦੀ ਤੇ ਪਰ ਹੈਗੇ ਦੇਖ ਲੈ ਤੂੰ ਇੱਕ ਕਿੱਲਾ, ਦੋ ਕਿੱਲੇ, ਢਾਈ ਕਿੱਲੇ, ਢਾਈ ਕਿੱਲੇ ਧਾਨਾਂ ਦੇ ਬਸ, ਬਾਕੀ ਬੂਟਾ ਔਰ ਗੰਨਾ ਹੀ ਹੈ।
ਕਿੱਲਾ ਦੋ ਢਾਈ ਕਿੱਲੇ ਧਾਨਾਂ ਦੇ ਆ। ਹੂੰ
ਤਾਂ ਹੀ ਤਾਂ ਖੜੀ ਰਹਿੰਦੀ ਹੈ, ਤਾਂ ਹੀ ਤਾਂ ਖੜੀ ਰਹਿੰਦੀ ਹੈ।
ਖੜੀ ਰਹਿੰਦੀ ਹੈ ਇਹ।
ਹੈਂ
ਫਿਰ ਕੱਖ ਦੇਖੀ ਵੱਡੀ ਜਗ੍ਹਾ ਕੱਖ ਚੱਲ ਚੱਲੀਏ ਕੱਖ ਵੱਡੀ।
ਵੱਢਣੇ ਕੱਖ ਯਾਰ ਹੁਣ ਚੱਲ।